ਸਿੰਘ ਹੈ ਜੀ, ਪਟਿਆਲਾ ਡਿਪੂ ਤੋਂ ਜੀ, ਪੀਆਰਟੀਸੀ ਪਨ ਬੱਸ ਕੰਟਰੈਕਟ ਵਰਕਰ ਯੂਨੀਅਨ 2511 ਦਾ ਮੈਂ ਮੀਤ ਪ੍ਰਧਾਨ ਆ ਜੀ।
ਅੱਜ ਕੀ ਜਿਹੜਾ ਹੋਇਆ ਹੈਗਾ, ਜਿਹੜਾ ਹਾਦਸਾ ਹੋਇਆ ਜੀ, ਕੀ ਹੋਇਆ ਜੀ?
ਦੇਖੋ ਜੀ, ਹਾਦਸਾ ਇਹ ਸਵੇਰੇ ਸਾਡੀ ਗੱਡੀ 5 ਕੁ ਵਜੇ ਚੱਲੀ ਸੀਗੀ ਪਾਤੜਾਂ ਤੋਂ, ਜਿਹਨੇ 7 ਵਜੇ ਆਪਣਾ ਚੀਕੇ ਦਾ ਗੇੜਾ ਲਾਉਣ ਵਾਸਤੇ ਜਾਣਾ ਸੀਗਾ ਤੇ ਉਹ ਰਾਹ 'ਚ ਜੋੜੀਆਂ ਕੋਲ ਜਾਂਦੇ ਚੀਕਾ, ਉੱਥੇ ਉਹ ਜਿਹੜੀ ਇਹ ਹਾਦਸਾਗ੍ਰਸਤ ਹੋ ਗਈ ਗੱਡੀ ਸਾਡੀ, ਤੇ ਜਿਹਦੇ ਵਿੱਚ ਸਵਾਰੀਆਂ ਨੂੰ ਕਾਫੀ ਸੱਟਾਂ ਤੇ ਕੰਡਕਟਰ ਡਰਾਈਵਰ ਨੂੰ ਵੀ ਜਿਹੜੀਆਂ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ।
ਕਾਹਦੇ 'ਚ ਲੱਗੀ ਹੈ ਗੱਡੀ ਜੀ ਆਪਣੀ?
ਇਹ ਜੀ ਟਿੱਪਰ ਜੀ ਸੜਕ ਤੇ ਖੜਿਆ ਹੋਇਆ ਜੀ ਤੇ ਵਿਚਕਾਰ ਹੀ ਖੜਿਆ ਸੀਗਾ ਟਿੱਪਰ ਸੜਕ ਦੇ, ਤੇ ਉਹਦੇ ਕਰਕੇ ਵੀ ਜ਼ਿਆਦਾ ਐਕਸੀਡੈਂਟ ਦਾ ਕਾਰਨ ਬਣਿਆ। ਕੁਝ ਦੇਖੋ ਜੀ, ਜਿਹੜੀਆਂ ਸਾਡੀਆਂ ਬੱਸਾਂ ਨੇ, ਬੱਸਾਂ ਦੀ ਗਿਣਤੀ ਘੱਟ ਹੋਣ ਕਰਕੇ ਜਿਹੜਾ ਜਿਹੜਾ ਡਰਾਈਵਰ ਹੈ ਉਹਨੂੰ ਦਿਨ ਰਾਤ ਜਿਹੜੇ ਗੇੜੇ ਜ਼ਿਆਦਾ ਹੀ ਲਵਾਏ ਜਾਂਦੇ ਆ। ਕਦੀ ਕਿਲੋਮੀਟਰ ਜਿਹੜੇ ਆਪਣੇ ਤੈਅ ਕਿਲੋਮੀਟਰ ਕੀਤੇ ਆ, ਉਹ ਤੋਂ ਜ਼ਿਆਦਾ ਕਿਲੋਮੀਟਰ ਕਰਵਾ ਕੇ ਤੇ ਜਿਹੜਾ ਉਹ ਬੱਸਾਂ ਦਾ ਜਿਹੜੀ ਆਪਾਂ ਨੂੰ ਸਵਾਰੀਆਂ ਨੂੰ ਜਿਹੜਾ ਆਪਣੇ ਕਿਤੇ ਪਹੁੰਚਾਇਆ ਜਾਂਦਾ ਹੈ, ਕਿਉਂਕਿ ਬੱਸਾਂ ਦੀ ਜਿਹੜੀ ਕਮੀ ਆ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਮੰਗ ਵੀ ਕਰ ਰਹੇ ਹਾਂ ਵੀ ਜਿਹੜੀਆਂ ਬੱਸਾਂ ਨੇ, ਬੱਸਾਂ ਦੀ ਗਿਣਤੀ ਵਧਾਈ ਜਾਏ ਤੇ ਜਿਹੜੀ ਆਪਾਂ ਇਹ ਘਟਨਾ ਹੋਣ ਤੋਂ ਆਪਾਂ ਬਚਾ ਸਕੀਏ, ਕਿ ਜਿਹਦੇ ਕਰਕੇ ਡਰਾਈਵਰ ਦਾ ਗੱਲਬਾਤ ਕੀਤੀ ਹੈ ਕਿ ਡਰਾਈਵਰ ਸਾਹਿਬ ਨੇ ਦੱਸਿਆ ਵੀ ਕਿਤੇ ਮੇਰੇ ਨੂੰ ਨੀਂਦ ਦਾ ਕਾਰਨ ਸੀਗਾ ਵੀ ਜਿਹਦੇ ਵਿੱਚ ਇਹਦੇ ਕਰਕੇ ਜਿਹੜਾ ਐਕਸੀਡੈਂਟ ਦਾ ਕਾਰਨ ਬਣਿਆ।
ਕਹਿ ਸਕਦੇ ਵੀ ਮਤਲਬ ਜਿਹੜਾ ਹੈਗਾ ਕੰਮ ਜ਼ਿਆਦਾ ਲਿਆ ਜਾਂਦਾ, ਜਿਹਦੇ ਕਰਕੇ ਨਹੀਂ ਆਉਣ ਕਰਕੇ।
ਬਿਲਕੁਲ ਜੀ, ਬਿਲਕੁਲ, ਅਸੀਂ ਲੰਮੇ ਸਮੇਂ ਤੋਂ ਇਹ ਮੰਗ ਕਰ ਰਹੇ ਹਾਂ ਵੀ ਜਿਹੜੀ ਬੱਸਾਂ ਦੀ ਗਿਣਤੀ ਹੈ ਸਾਡੇ ਮਹਿਕਮੇ ਵਿੱਚ ਬਹੁਤ ਜ਼ਿਆਦਾ ਘੱਟ ਹੈ। ਦੇਖੋ ਜੀ, ਜਿਹੜੀਆਂ ਛੋਟੀਆਂ ਬੱਸਾਂ, ਲੋਕਲ ਬੱਸਾਂ ਵੀ ਚੱਲ ਰਹੀਆਂ ਨੇ ਸਾਡੀਆਂ, ਇਹ ਵੀ 400 ਕਿਲੋਮੀਟਰ ਦੇ ਕਰੀਬ ਜਿਹੜੀਆਂ ਕਰ ਰਹੀਆਂ ਨੇ। ਜਿਹੜੇ ਤੈਅ ਕਿਲੋਮੀਟਰ ਤਕਰੀਬਨ ਛੋਟੀਆਂ ਬੱਸਾਂ ਨੂੰ ਆਪਾਂ ਨੂੰ 200 250 ਕਿਲੋਮੀਟਰ ਕਰਾਉਣੇ ਚਾਹੀਦੇ ਨੇ। ਛੋਟੀਆਂ ਬੱਸਾਂ ਵੀ ਆਪਣੀਆਂ 400 ਕਿਲੋਮੀਟਰ ਜਿਹੜੀਆਂ ਇਹ ਤੈਅ ਕਰ ਰਹੀਆਂ ਨੇ ਦਿਨ ਦੇ, ਕਿਉਂਕਿ ਬੱਸਾਂ ਦੀ ਘਾਟ ਹੈ। ਘਾਟ ਹੋਣ ਕਰਕੇ ਮੈਨੇਜਮੈਂਟ ਵੀ ਕਿਤੇ ਨਾ ਕਿਤੇ ਇਹਨਾਂ ਗੱਲਾਂ ਦਾ ਫਾਇਦਾ ਉਠਾ ਰਹੀ ਏ। ਬੱਸਾਂ ਨਹੀਂ ਪਾਉਣ ਕਰਕੇ ਵੀ ਜਿਹੜਾ ਜ਼ਿਆਦਾ ਇਹ ਹਾਦਸਿਆਂ ਦਾ ਕਾਰਨ ਬਣ ਜਾਂਦਾ।
ਕਿੰਨੇ ਕੁ ਬੰਦੇ ਜਿਹੜੇ ਜ਼ਖਮੀ ਨੇ ਤੇ ਕਿਸ ਹਾਲਾਤ 'ਚ ਨੇ ਜੀ ਹੁਣ?
ਬਿਲਕੁਲ ਜੀ, ਸਾਡੇ ਕੋਲ ਅਜੇ ਤੱਕ ਮੈਂ ਉੱਪਰ ਲਗਾਤਾਰ ਰਾਬਤੇ 'ਚ ਹਾਂ, 16 17 ਜਿਹੜੇ ਆਪਣੇ ਜਿਹੜੀਆਂ ਸਾਡੇ ਪੈਸੇਂਜਰ ਸਨ ਉਹ ਜਿਹੜੇ ਜ਼ਖਮੀ ਹੋਏ ਆ ਤੇ ਡਰਾਈਵਰ ਕੰਡਕਟਰ ਵੀ ਕਾਫੀ ਜ਼ਿਆਦਾ ਜ਼ਖਮੀ ਹੋਏ ਨੇ। ਸਾਡਾ ਕੰਡਕਟਰ ਸਾਹਿਬ ਸੀਗਾ, ਉਹਦੀ ਵੀ ਲੱਤ ਤੇ ਸੱਟ ਲੱਗ, ਪੱਤੀ ਨਿਕਲਣ ਕਰਕੇ ਇੱਕ ਲੱਤ ਉਹਦੀ ਮੁੜ ਗਈ, ਲੱਤ ਟੁੱਟ ਗਈ, ਫ੍ਰੈਕਚਰ ਹੋ ਗਈ। ਉਹਦਾ ਵੀ ਆਪਰੇਸ਼ਨ ਥੀਏਟਰ ਵਿੱਚ ਥੋੜ੍ਹੀ ਦੇਰ ਤੱਕ ਜਿਹੜਾ ਆਪਰੇਸ਼ਨ ਸ਼ਾਇਦ ਡਾਕਟਰ ਸ਼ੁਰੂ ਕਰਨਗੇ।
ਕੌਣ ਐਡਮਿਟ ਹੈ ਜੀ ਤੁਹਾਡਾ?
ਮੇਰੇ ਬਰਾਦਰ ਨੇ ਜੀ, ਮਾਸੀ ਦੇ ਬੇਟੇ ਸੁਰਿੰਦਰ ਸਿੰਘ ਜੀ।
ਕਿੱਦਾਂ ਤੁਹਾਨੂੰ ਜਾਣਕਾਰੀ ਮਿਲੀ ਹਾਦਸੇ ਦਾ ਕਾਰਨ?
ਨਹੀਂ, ਸਾਨੂੰ ਕੁਝ ਨਹੀਂ ਪਤਾ ਲੱਗਾ ਜੀ, ਸਾਨੂੰ ਤਾਂ ਡਰਾਈਵਰ ਨੇ ਫੋਨ ਕੀਤਾ ਜੀ ਕਿਸੇ ਨੇ ਵੀ ਤੁਹਾਡੇ ਰਿਸ਼ਤੇਦਾਰ ਐਵੇਂ ਐਕਸੀਡੈਂਟ ਹੋ ਗਿਆ, ਤੇ ਸਾਨੂੰ 8 ਵਜੇ ਪਤਾ। ਇਹਨਾਂ ਨੇ ਵਿਚਾਰਿਆਂ ਨੇ, ਬਰਾਦਰਾਂ ਨੇ ਸਾਡੇ ਨੇ, ਮੁਲਾਜ਼ਮਾਂ ਨੇ, ਸਾਰਿਆਂ ਨੇ ਇਹਨਾਂ ਨੇ ਚੁੱਕਿਆ। ਸਾਨੂੰ ਕੁਝ ਨਹੀਂ ਪਤਾ ਜੀ, ਇਹਨਾਂ ਨੇ ਸਾਹਮਣੇ ਆ ਕੇ ਦੇਖੋ ਐਕਸੀਡੈਂਟ ਹੋਇਆ ਕਿਉਂ ਆ ਜੀ। ਇਹਨਾਂ ਨੂੰ ਰੈਸਟ ਨਹੀਂ ਮਿਲਦੀ ਡਰਾਈਵਰਾਂ ਨੂੰ।
ਦਿਨੇ ਵੀ ਡਿਊਟੀ ਕਰਦੇ ਆ, ਰਾਤ ਨੂੰ ਵੀ। ਸਵੇਰੇ ਹੁਣ ਮੇਰਾ ਭਰਾ, ਸਾਨੂੰ ਤਾਂ ਪਤਾ ਜੀ ਕਿਵੇਂ ਡਿਊਟੀ ਕਰ ਰਹੇ ਨੇ, ਸ਼ਾਮ ਨੂੰ 11 ਵਜੇ ਘਰ ਜਾਂਦੇ ਨੇ ਜੀ, ਸਵੇਰੇ 3 ਵਜੇ ਉੱਠ ਕੇ ਉਹਨਾਂ ਨੇ ਫਿਰ 4 ਵਜੇ ਫੇਰ ਬੱਸ ਫੜ ਲਈ।
ਕੀ ਕੰਮ ਕਰਦੇ ਸੀ? ਡਰਾਈਵਰ ਸੀ ਕਿ ਕੰਡਕਟਰ ਸੀ?
ਕੰਡਕਟਰ ਸੀ, ਕੰਡਕਟਰ ਸੀ, ਕੰਡਕਟਰ ਸੀ।
ਕੰਡਕਟਰ ਕਹਿੰਦੇ ਕੰਡਕਟਰ।
ਡਿਊਟੀ ਤਾਂ ਕੰਡਕਟਰ ਦੀ ਵੀ ਓਨੀ ਹੁੰਦੀ ਹੈ ਜਦੋਂ ਇਹਨਾਂ ਨੇ ਸਾਰੀ ਟਾਈਮ ਤੇ ਪਹੁੰਚ।
ਨਹੀਂ, ਤੁਹਾਡਾ ਕਹਿਣ ਦਾ ਮਤਲਬ ਵੀ ਡਿਊਟੀ ਜ਼ਿਆਦਾ ਲੈਤੀ ਜਾਂਦੀ ਹੈ ਸਰਕਾਰ ਵੱਲੋਂ?
ਹਾਂਜੀ, ਸਰਕਾਰ ਉਹ ਜ਼ਿਆਦਾ ਲਈ ਜਾਂਦੀ ਜਦੋਂ ਇਹਨਾਂ ਨੂੰ ਰੈਸਟ ਹੀ ਨਹੀਂ ਮਿਲਦੀ ਜੀ। ਰੈਸਟ ਮਿਲ।
ਇਹ ਬੱਸ ਕਿੱਥੋਂ ਦੀ ਆਈ ਸੀ, ਕਿੱਥੇ ਜਾਣਾ ਸੀ ਇਹਨੇ?
ਇਹ ਪਾਤੜਾਂ ਤੋਂ ਚੱਲੀ ਸੀ ਜੀ, ਇਹ ਗੂਲੇ ਚੀਕਨ ਜਾ ਕੇ ਪਟਿਆਲੇ ਨੂੰ ਆਉਂਦੀ ਸੀ, ਲੋਕਲ ਲੱਗਿਆ ਹੋਇਆ ਸੀ।
ਤੇ ਹੁਣ ਕੰਡੀਸ਼ਨ ਕਿੱਦਾਂ ਜੀ ਉਹਨਾਂ ਦੀ?
ਹੁਣ ਖਰਾਬ ਹੈ ਜੀ ਕੰਡੀਸ਼ਨ, ਸਾਨੂੰ ਦੇਖ ਕੇ ਤਾਂ ਬਹੁਤ ਘਬਰਾ ਗਏ ਜੀ, ਅਸੀਂ ਤਾਂ ਦੇਖਿਆ ਜੀ ਕੁਛ ਨਹੀਂ।
ਡਾਕਟਰ ਦਾ ਕੀ ਕਹਿਣਾ ਹੈ?
ਸਰ, ਡਾਕਟਰ ਤਾਂ ਕਹਿੰਦੇ ਵੀ ਠੀਕ ਹੋ ਜਾਊਗਾ, ਹੁਣ ਦੇਖੋ ਅੱਗੇ ਪਰਮਾਤਮਾ ਦਾ।
ਸੱਟ ਕਿੱਥੇ ਲੱਗੀ ਹੈ ਉਹਨਾਂ ਦੇ?
ਸੱਟ ਗੋਡੇ ਤੇ ਵੀ ਹੈ ਜੀ, ਉਹਨਾਂ ਦੇ ਫੇਸ ਤੇ ਵੀ, ਸਾਰੀ ਅੱਖ ਵੀ ਛਿੱਲ ਗਈ ਬਹੁਤ ਜ਼ਿਆਦਾ।
ਠੀਕ ਹੈ।
ਆਪਣਾ ਤੇ ਅੱਜ ਜਿਹੜਾ ਹਾਦਸਾ ਹੋਇਆ, ਉਹਦੇ ਬਾਰੇ ਦੱਸ ਦਿਓ ਜੀ।
ਵੀਰ ਜੀ, ਮੇਰਾ ਨਾਮ ਜਸਦੀਪ ਸਿੰਘ ਹੈ ਜੀ। ਮੈਂ ਕੰਟਰੈਕਟ ਵਰਕਰ ਯੂਨੀਅਨ ਦਾ ਪਟਿਆਲਾ ਦਾ ਸੈਕਟਰੀ ਹਾਂ। ਤੇ ਸਰ, ਇਹ ਸਵੇਰੇ 7:30 ਵਜੇ ਦਾ 7:20 ਤੇ ਹਾਦਸਾ ਹੋਇਆ। ਬੱਸ ਪਟਿਆਲੇ ਤੋਂ ਚੀਕੇ ਨੂੰ ਜਾ ਰਹੀ ਸੀਗੀ ਤੇ ਜੋੜੀਆਂ ਸੜਕਾਂ ਤੋਂ 200 ਮੀਟਰ ਦੇ ਦੂਰੀ ਤੇ ਕੋਈ ਮਿੱਟੀ ਵਾਲਾ ਟਿੱਪਰ ਸ਼ਾਇਦ ਖੜਾ ਸੀਗਾ, ਸੜਕ ਦੇ ਕਿਨਾਰੇ ਤੇ ਸੀਗਾ ਕਿ ਵਿਚਾਲੇ ਸੀ, ਉਹਦੇ ਬਾਰੇ ਪਤਾ ਨਹੀਂ ਕਿਉਂਕਿ ਅਸੀਂ ਮੌਕੇ ਤੇ ਮੌਜੂਦ ਨਹੀਂ ਸੀਗੇ, ਤੇ ਉਹਦੇ ਨਾਲ ਟੱਕਰ ਹੋਈ ਆ। ਉਹ ਹਜੇ ਇਨਕੁਆਇਰੀ ਦਾ ਵਿਸ਼ਾ ਆ ਵੀ ਉਹ ਕਿਉਂ ਘਟਨਾ ਵਾਪਰੀ ਆ, ਕੀ ਕਾਰਨ ਆ, ਤੇ ਉਹਦੇ ਬਾਰੇ ਜਿਹੜੇ ਸਾਡੇ ਅਫਸਰ ਆ ਉਹ ਵੀ ਚੈੱਕ ਕਰ ਰਹੇ ਆ ਵੀ ਕੀ ਕਾਰਨ ਬਣਿਆ ਐਡੀ ਵੱਡੀ ਘਟਨਾ ਹੋਣ ਦੇ। ਤੇ ਦੂਸਰਾ ਸਾਰਿਆਂ ਤੋਂ ਵਧੀਆ ਪਹਿਲ ਤੇ ਜਿਹੜਾ ਉਹ ਇਹੀ ਆ ਵੀ ਜਿਹੜਾ ਸਵਾਰੀਆਂ ਦੇ ਸੱਟਾਂ ਲੱਗੀਆਂ ਹੋਈਆਂ ਜਾਂ ਡਰਾਈਵਰ ਕੰਡਕਟਰ ਜ਼ਖਮੀ ਆ, ਉਹਨਾਂ ਦੀ ਸਿਹਤਯਾਬੀ ਜਿਹੜੀ ਆ ਉਹ ਪਹਿਲ ਦੇ ਆਧਾਰ ਤੇ ਆ ਸਾਨੂੰ, ਤੇ ਬਾਕੀ ਦੀ ਵੀ ਥੋੜੇ ਟਾਈਮ 'ਚ ਹੀ ਆਉਣ ਵਾਲੇ ਤੇ।
ਤੇ ਕਿੰਨੀਆਂ ਸਵਾਰੀਆਂ ਬੱਸ ਵਿੱਚ ਮੌਜੂਦ ਸਨ ਉਸ ਸਮੇਂ?
ਸਵਾਰੀਆਂ 20 ਕੁ ਸਵਾਰੀਆਂ ਸੀਗੀਆਂ ਜੀ ਉਸ ਟਾਈਮ, ਤੇ ਜਿਸ 'ਚੋਂ 15 ਕੁ ਸਵਾਰੀਆਂ ਮੇਰੇ ਖਿਆਲ ਇੱਥੇ ਦਾਖਲ ਆ ਗਈ ਆ ਹਸਪੀਟਲ।
ਬੱਸ ਕਿੱਥੋਂ ਦੀ ਕਿੱਥੇ ਜਾਣੀ ਸੀ ਬੱਸ ਨੇ?
ਬੱਸ ਪਟਿਆਲੇ ਤੋਂ ਚੀਕੇ ਜਾ ਰਹੀ ਸੀ।
ਤੇ ਕੀ ਗੱਲ, ਹਾਦਸੇ ਦਾ ਕੋਈ ਕਾਰਨ ਦਾ ਪਤਾ ਲੱਗਿਆ ਕੋਈ ਜੀ ਕੀ ਗੱਲ ਹੈ?
ਨਹੀਂ, ਹਜੇ ਕਲੀਅਰ ਨਹੀਂ ਹੋ ਸਕਿਆ। ਸਾਡੇ ਸਾਰੇ ਅਫਸਰ ਆ, ਜੋ ਸਾਡੇ ਵਰਕਸ਼ਾਪ ਦੇ ਮੈਨੇਜਰ ਆ, ਉਹ ਲੱਗੇ ਹੋਏ ਆ ਇਸ ਉਹ ਤੇ ਜਾਂਚ ਵੀ ਕਰ ਰਹੇ ਆ ਵੀ ਇਹ ਕਾਰਨ ਕੀ ਹੋਇਆ, ਕਿਉਂ।
ਲੇਕਿਨ ਪਰਿਵਾਰ ਦਾ ਇਲਜ਼ਾਮ ਹੈ ਕਿ ਸਰਕਾਰ ਵੱਲੋਂ ਇਹਨਾਂ ਦੇ ਕੋਲ ਜ਼ਿਆਦਾ ਡਿਊਟੀ ਲਈ ਜਾਂਦੀ ਹੈ, ਇਸ ਕਾਰਨ ਹਾਦਸਾ ਹੋਇਆ।
ਨਹੀਂ ਜੀ, ਉਹਦੇ ਬਾਰੇ ਉਹ ਜੇ ਕੋਈ ਇਦਾਂ ਦੀ ਗੱਲ ਹੋਊਗੀ ਉਹ ਵੀ ਕਲੀਅਰ ਹੋ ਜੂਗੀ ਜੀ, ਸਾਰਾ ਕੁਝ ਸਾਹਮਣੇ ਆ ਜਾਊਗਾ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਹਜੇ ਜਾਨੀ ਨੁਕਸਾਨ ਕੋਈ ਨਹੀਂ ਹੈਗਾ, ਸੱਟਾਂ ਜ਼ਰੂਰ ਆ ਸਾਰਿਆਂ ਦੇ, ਤੇ ਉਹਦੇ ਬਾਰੇ ਜੋ ਵੀ ਆ ਇਲਾਜ ਚੱਲ ਰਿਹਾ ਹਜੇ।
ਗੱਲ ਕਰੀਏ ਕੰਡਕਟਰ ਨੂੰ ਵੀ ਬੜੀ ਮੁਸ਼ਕਲ ਨਾਲ ਬਾਹਰ ਕੱਢਿਆ ਗਿਆ, ਅੱਧਾ ਘੰਟਾ ਲੱਗਿਆ।
ਹਾਂਜੀ,
ਉਹਨਾਂ ਦੀ ਕੰਡੀਸ਼ਨ ਦਾ ਕੀ ਕਹਿੰਦੇ ਡਾਕਟਰ ਨੂੰ?
ਉਹ ਉਹਨਾਂ ਦੀ ਰਿਪੋਰਟ ਆ ਰਹੀ ਆ ਤੇ ਰਿਪੋਰਟ ਆਉਣ ਤੋਂ ਬਾਅਦ ਅੱਧੇ ਕੁ ਘੰਟੇ 'ਚ ਹੀ ਰਿਪੋਰਟ ਆ ਜੂਗੀ। ਵੈਸੇ ਉਹ ਨਾਰਮਲ ਆ ਹਜੇ, ਆਕਸੀਜਨ ਲਾਈ ਹੋਈ ਆ, ਪਰ ਠੀਕ ਆ ਉਹ, ਐਡੀ ਉਹ ਮਤਲਬ ਫਿਕਰ ਵਾਲੀ ਨਹੀਂ ਗੱਲ ਹੈਗੀ। ਬਾਕੀ ਉਹਨਾਂ ਦੇ ਸਿਰ ਦੀ ਰਿਪੋਰਟ ਆ ਜਾਂਦੀ ਆ, ਫਿਰ ਉਹ ਉੱਥੋਂ ਕਲੀਅਰ ਹੋ ਜੂਗਾ ਜੀ।
ਜਿਹੜਾ ਟਿੱਪਰ ਵਾਲਾ ਸੀ, ਉਹਨਾਂ ਨਾਲ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਂ ਟਿੱਪਰ ਖੜਾ ਸੀਗਾ?
ਨਹੀਂ ਜੀ, ਹਜੇ ਉੱਥੇ ਗਏ ਨਹੀਂ ਅਸੀਂ, ਅਸੀਂ ਇੱਧਰ ਹੀ ਆ ਗਏ ਸੀਗੇ। ਉਹ ਸਾਡੇ ਜਿਹੜੇ ਵਰਕਸ਼ਾਪ ਵਾਲੇ ਆ ਉਹ ਉੱਥੇ ਜ਼ਰੂਰ ਉਹਦੀ ਚੈਕਿੰਗ ਕਰ ਰਹੇ ਆ ਵੀ ਕੀ ਕਾਰਨ ਹੋਇਆ, ਉਹ ਟਿੱਪਰ ਕਿਉਂ ਖੜਾ ਸੀਗਾ, ਕੀ ਉਹਦਾ ਸੜਕ ਤੇ ਮਤਲਬ ਵਿਚਾਲੇ ਕਾਹਤੋਂ ਕਿਸ ਕਾਰਨ ਖੜਾ ਸੀ।
ਜੀ, ਰਜਿੰਦਰਾ ਹਸਪਤਾਲ ਹੈ, ਕੀ ਮਾਮਲਾ ਕੀ ਹੈ ਤੇ ਕੌਣ ਕੌਣ ਐਡਮਿਟ?
सर, मैं, मेरा ਭਰਾ है, मेरी भाभी है, ते बस में जा रहे थे यहाँ से पटियाले से, ठीक है।
हमको पता लगा 8 बजे, फिर भी एक्सीडेंट हो गया। इतने एम्बुलेंस इनको इमरजेंसी में ले आई। आगे देखे सर, ये दोनों बिल्कुल डेड की हालत में थे। जुबाड़ा टूटा, सिर ऊपर सिर फट गया, भाभी की लात टूट गई, उसका भी जुबाड़ा टूटा है सीरियस में।
ਕੀ ਕਾਰਨ ਕੀ ਹੈ ਹਾਦਸਾ ਹੋਣ ਦਾ?
सर, हादसे का पता लगा है कि टिपर वाले ने आगे तो ब्रेक मारे बस के।
नहीं, ये भी सुनने में आया भी जो सरकार है, जो ड्राइवर थी उसकी आंख वगैरह लगी।
हाँ जी, सुने सुने में आ रहा है अभी। पहले उसकी थोड़ी झपकी लगी आंखों की, तो ट्रक उत्ते ट्रक में बज गया आगे।
कितने लोग जख्मी हैं, कितने लोग टोटल जख्मी?
ਕੀ ਕਾਰਨ?
जख्मी तो 18 लोग बता रहे हैं इस टाइम तो, अभी कोई पूरी पोस्टिंग नहीं हुई।
अभी आपके मरीजों का किस कैसे कंडीशन है? डॉक्टर से बात हुई है, क्या कहते हैं डॉक्टर का?
डॉक्टर के लिए ये के लिए अभी ट्रीटमेंट चलेगी इनकी, उसको बाद थोड़ा पता लगेगा बाद से।